ਹੈਲੋ ਜੀ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿੱਦਾਂ ਹੋ ਮੇਰੀ ਪਿਆਰੀ ਜਿਹੀ YouTube family? I hope ਕਿ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਦੇ ਵਿੱਚ ਤੰਦਰੁਸਤ ਤੇ ਖੁਸ਼ਹਾਲ ਹੋਵੋਗੇ। ਵਾਹਿਗੁਰੂ ਤੁਹਾਨੂੰ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਰੱਖੇ ਤੇ ਮੈਂ ਵੀ ਠੀਕ ਠਾਕ ਆ। ਲਓ ਜੀ, ਆਪਾਂ ਪੂਰੇ ਇੱਕ ਮੰਥ ਬਾਅਦ ਆਪਣੀ ਨਿਊ ਵਲੌਗ ਦੀ ਜਿਹੜੀ ਸਟਾਰਟਿੰਗ ਕਰਨ ਲੱਗੇ ਆ ਤੇ ਇੱਕ ਮਹੀਨਾ ਹੋ ਗਿਆ ਪੂਰਾ ਮੈਨੂੰ ਵਲੌਗ ਜਿਹੜਾ ਅਪਲੋਡ ਨਹੀਂ ਕੀਤਾ। ਤੇ ਲਓ ਜੀ, ਅੱਜ ਦਿਨ ਹੈਗਾ ਹੈ ਜੀ ਸ਼ੁੱਕਰਵਾਰ ਤੇ ਤਰੀਕ ਆਪਣੀ ਹੈਗੀ ਹੈ ਜੀ 5 ਸਤੰਬਰ ਤੇ ਸਵੇਰ ਦਾ ਟਾਈਮ ਸੀ 5:30 ਵਜੇ ਦਾ। ਤੇ ਇੱਥੇ ਮੈਂ ਲੱਗੀ ਹੋਈ ਸੀ ਮਸ਼ੀਨ ਦੇ ਵਿੱਚ ਪਾਣੀ ਪਾਉਣ ਕੱਪੜੇ ਧੋਣ ਵਾਸਤੇ ਤੇ ਕੱਪੜੇ ਧੋਣੇ ਪਾ ਕੇ ਉਸ ਤੋਂ ਬਾਅਦ ਮੈਂ ਲੱਗ ਪਈ ਸੀ ਝਾੜੂ ਲਗਾਉਣ, ਕਿਉਂਕਿ ਅੱਜ ਅਸੀਂ ਕਿਤੇ ਜਾਣਾ ਸੀ, ਟਾਈਮ ਦੇ ਨਾਲ ਨਿਕਲਣਾ ਸੀ, ਪਰ ਜਿੰਨਾ ਆਪਾਂ ਟਾਈਮ ਨਾਲ ਕੰਮ ਕੀਤਾ ਫਿਰ ਵੀ ਆਪਾਂ ਲੇਟ ਹੀ ਹੋ ਗਏ ਹਾਂ। ਤੇ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਮੇਰੀ ਪਿਆਰੀ ਜਿਹੀ YouTube family ਦਾ, ਕਿਉਂਕਿ ਤੁਸੀਂ ਸਾਰਿਆਂ ਜਾਣਿਆਂ ਨੇ ਮੈਨੂੰ ਕਮੈਂਟ ਕਰਕੇ ਪੁੱਛਿਆ ਕਿ ਦੀਦੀ ਤੁਸੀਂ ਵਲੋਗ ਕਿਉਂ ਨਹੀਂ ਪਾ ਰਹੇ, ਮਤਲਬ ਕੀ ਪ੍ਰੋਬਲਮ ਆ। ਤੁਹਾਨੂੰ ਪਤਾ ਏ ਜਦੋਂ ਮਤਲਬ ਵਲੋਗ ਨਾ ਮੇਰਾ ਆਵੇ, ਕੋਈ ਨਾ ਕੋਈ ਪ੍ਰੋਬਲਮ ਹੁੰਦੀ ਆ। ਤੇ ਇਸ ਕਰਕੇ ਪੂਰਾ ਇੱਕ ਮਹੀਨਾ ਹੋ ਗਿਆ ਵਾ, ਨਾ ਤਾਂ ਮੇਰਾ ਦਿਲ ਹੀ ਕਰਨ ਦਿਆ ਸੀ ਵਲੋਗ ਪਾਉਣ ਨੂੰ ਤੇ ਵੈਸੇ ਵੀ ਮੈਂ ਕੋਈ ਵਲੋਗ ਬਣਾ ਵੀ ਨਹੀਂ ਰਹੀ। ਤੇ ਪਰ ਤੁਹਾਡੇ ਸਾਰਿਆਂ ਦੇ ਕਮੈਂਟ ਆ ਜਿਹੜੇ ਪੜ੍ਹ ਕੇ ਬਹੁਤ ਦਿਲ ਨੂੰ ਹੋਰ ਤਰ੍ਹਾਂ ਹੋਇਆ, ਕਿਉਂਕਿ ਮੈਨੂੰ ਇਹ ਹੁੰਦਾ ਹੈ ਕਿ ਮੇਰੀ ਪਿਆਰੀ ਜਿਹੀ YouTube family ਮੇਰੇ ਵਲੋਗਸ ਦਾ ਇੰਨਾ ਜ਼ਿਆਦਾ ਵੇਟ ਕਰਦੀ ਆ, ਕਮੈਂਟ ਕਰ ਕਰਕੇ ਪੁੱਛ। ਫਿਰ ਮੈਂ ਸੋਚਿਆ ਕਿ ਆਪਾਂ ਆਪਣੇ ਵਲੋਗ ਆ ਜਿਹੜੇ ਸ਼ੁਰੂਆਤ ਕਰ ਹੀ ਦਿੰਦੇ ਹਾਂ ਡੇਲੀ ਵਲੋਗਿੰਗ ਦੀ। ਤੇ ਲਓ ਜੀ, ਇੱਥੇ ਮੈਂ ਝਾੜੂ ਲਗਾਈ ਸੀ, ਕੱਪੜਿਆਂ ਨੂੰ ਆਪਣਿਆਂ ਨੂੰ ਗੇੜਾ ਆ ਗਿਆ ਸੀ, ਪਰ ਕੱਢਣ ਵਾਲੇ ਪਏ ਸੀ ਹਲੇ। ਤੇ ਟਾਈਮ ਹੋ ਗਿਆ ਸੀ ਇੱਥੇ 6 ਕੁ ਵਜੇ ਦਾ ਟਾਈਮ ਹੋ ਗਿਆ ਸੀ, ਦਿਨ ਚੜ੍ਹ ਜਾਂਦਾ ਆਲਰੇਡੀ, 6 ਕੁ ਵਜੇ ਚੜ੍ਹ ਜਾਂਦਾ ਹੈ। ਤੇ ਇੱਥੇ ਮੈਂ ਲੱਗ ਪਈ ਸੀ ਆਪਣੀ ਚਾਹ ਬਣਾਉਣ ਤੇ ਉਸ ਤੋਂ ਬਾਅਦ ਜਿਹੜੇ ਰਾਤ ਦੇ ਬਰਤਨ ਹੁੰਦੇ ਆ ਮਾਂਜੇ ਹੋਏ, ਉਹ ਲਗਾਉਣ ਲੱਗ ਪਈ ਸੀ ਆਪਣੇ ਛਾਨਣੇ ਦੇ ਵਿੱਚ। ਹਲੇ ਬੱਚੇ ਵੀ ਨਹੀਂ ਸੀ ਉੱਠੇ ਤੇ ਸਿਕੰਦਰ ਉਹਨਾਂ ਦੇ ਪਾਪਾ ਵੀ ਨਹੀਂ ਸੀ ਉੱਠੇ, ਕਿਉਂਕਿ ਮੈਂ ਚਾਹ ਬਣਾ ਕੇ ਫਿਰ ਹੀ ਉਹਨਾਂ ਨੂੰ ਉਠਾਉਂਦੀ ਹੁੰਦੀ ਹਾਂ। ਤੇ ਜਿਹੜੇ ਸਵੇਰ ਦੇ ਛੋਟੇ ਮੋਟੇ ਕੰਮ ਹੁੰਦੇ ਆ, ਤੁਹਾਨੂੰ ਪਤਾ ਇੱਦਾਂ ਦੇ, ਉਹ ਮੈਂ ਸਵੇਰੇ ਸਵੇਰੇ ਨਿਬੇੜ ਲੈਂਦੀ ਹਾਂ, ਕਿਉਂਕਿ ਜਦੋਂ ਆਪਾਂ ਸਵੇਰੇ ਸਵੇਰੇ ਨਿਬੇੜ ਲੈਂਦੇ ਹਾਂ, ਫਿਰ ਬਾਅਦ ਦੇ ਵਿੱਚ ਆਪਾਂ ਨੂੰ ਘੋਲ ਹੋ ਜਾਂਦੀ ਹੈ ਜੇ ਆਪਾਂ ਨਾ ਨਿਬੇੜੀਏ। ਤੇ ਕਈ ਦਿਨਾਂ ਬਾਅਦ ਤੁਹਾਡੇ ਨਾਲ ਵਲੋਗ ਸ਼ੇਅਰ ਕਰਨ ਲੱਗੀ ਹਾਂ, ਮੈਂ ਵੀ ਕਈ ਦਿਨਾਂ ਬਾਅਦ ਵੋਇਸ ਓਵਰ ਕਰਨ ਲੱਗੀ ਹਾਂ। ਮੈਨੂੰ ਨਾ ਥੋੜ੍ਹਾ ਜਿਹਾ ਮਤਲਬ ਹੁੰਦਾ ਨਾ ਅਜੀਬ ਜਿਹਾ ਹੋਣ ਦਿਆ ਹੈ, ਪਰ ਕੋਈ ਨਾ, ਜਦੋਂ ਹੌਲੀ ਹੌਲੀ ਡੇਲੀ ਵਲੋਗਿੰਗ ਦੀ ਆਦਤ ਪੈ ਗਈ, ਫਿਰ ਮੈਨੂੰ ਵੀ ਨਾ, ਮੈਨੂੰ ਹੁਣ ਬੋਲਣ ਦੇ ਵਿੱਚ ਹਿਚਕਚਾਹਟ ਹੋਣ ਡਈ ਆ, ਮਤਲਬ ਮੈਨੂੰ ਨਾ ਹੋਰ ਤਰ੍ਹਾਂ ਜਿਹੇ ਲੱਗਣ ਦਿਆ ਕਿ ਮੈਂ ਜਿਵੇਂ ਕਦੀ ਵਲੋਗ ਸ਼ੂਟ ਹੀ ਨਹੀਂ ਕੀਤਾ ਹੁੰਦਾ, ਐਵੇਂ ਲੱਗਣ ਦਿਆ ਜਿਵੇਂ ਪਹਿਲੀ ਵਾਰੀ ਵਲੋਗ ਸ਼ੂਟ ਕਰਨ ਲੱਗੀ ਹਾਂ। ਕਿਉਂਕਿ ਜਦੋਂ ਫਿਰ ਇੱਦਾਂ ਗੈਪ ਪੈ ਜਾਂਦਾ ਹੈ ਨਾ, ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਆ ਬਾਅਦ ਦੇ ਵਿੱਚ। ਇੱਕ ਤਾਂ ਮੇਰੇ YouTube ਦਾ ਵੀ ਮਤਲਬ ਸਮਝੋ ਕਿ ਉਦੋਂ ਦਾ ਨੁਕਸਾਨ ਹੀ ਹੋਣ ਦਿਆ ਵਾ, ਨਾ ਮੈਂ ਤੁਹਾਡੇ ਨਾਲ ਕੋਈ ਵਲੋਗ ਸ਼ੇਅਰ ਕਰ ਪਾਉਣ ਡਈ ਹਾਂ। ਮੇਰਾ ਜਿਹੜਾ ਵਾਚ ਟਾਈਮ ਤਾਂ ਚਲੋ ਕੰਪਲੀਟ ਹੋ ਗਿਆ ਸੀ, ਜਿਹੜੇ ਡਾਲਰ ਬਣਦੇ ਸੀ ਉਹਦੇ ਵਿੱਚ ਆਪਾਂ ਨੂੰ ਕਿੰਨੀ ਜ਼ਿਆਦਾ ਪ੍ਰੋਬਲਮ ਆਈ ਆ ਕਿ ਉਹ ਬਣਨੇ ਬੰਦ ਹੋ ਗਏ। ਇੱਕ ਮੈਨੂੰ ਵੀ ਹੁਣ ਦਿੱਕਤ ਆਉਂਦੀ ਹੈ ਵਲੋਗ ਬਣਾਉਣ ਦੇ ਵਿੱਚ ਵੀ ਅਤੇ ਬੋਲਣ ਦੇ ਵਿੱਚ ਵੀ, ਬਹੁਤ ਹੀ ਜ਼ਿਆਦਾ ਔਖਾ ਹੋਣ ਡਿਆ ਵਾ। ਚਲੋ ਕੋਈ ਨਾ, ਪਰ ਹੌਲੀ ਹੌਲੀ ਆਦਤ ਪੈ ਜੂਗੀ, ਹੌਲੀ ਹੌਲੀ ਸਭ ਕੁਝ ਠੀਕ ਹੋ ਜੂਗਾ। ਮੈਨੂੰ ਇਹ ਹੈ ਕਿ ਮੇਰੀ ਪਿਆਰੀ ਜਿਹੀ ਯੂਟਿਊਬ ਫੈਮਿਲੀ ਮੇਰੇ ਨਾਲ ਫਿਰ ਤੋਂ ਜੁੜੇ, ਕਿਉਂਕਿ ਜਦੋਂ ਇੱਕ ਮਹੀਨਾ ਹੋ ਜਾਂਦਾ ਹੈ, ਫਿਰ ਆਪਾਂ ਉਹ ਚੈਨਲ ਨੂੰ ਜਿਹੜਾ ਕਿ ਮਤਲਬ ਵੇਖਣਾ ਬੰਦ ਕਰ ਦਿੰਦੇ ਹਾਂ, ਜਦੋਂ ਉਸ ਚੈਨਲ 'ਤੇ ਕੋਈ ਅਪਡੇਟ ਨਾ ਆਵੇ। ਅਤੇ ਇਸ ਕਰਕੇ ਮੇਰੀ ਯੂਟਿਊਬ ਫੈਮਿਲੀ ਨੇ ਵੀ ਐਵੇਂ ਕੀਤਾ ਹੋਣਾ, ਕਿਉਂਕਿ ਕੋਈ ਵੀ ਨਾ ਸ਼ੋਰਟ ਵੀਡੀਓ ਆ ਰਹੀ ਸੀ, ਨਾ ਵਲੋਗ ਆ ਰਿਹਾ ਸੀ, ਮਤਲਬ ਹੁੰਦਾ ਵਾ, ਅਤੇ ਅਪਡੇਟ ਪੂਰੀ ਐ ਬੰਦ ਹੋ ਚੁੱਕੀ ਸੀ। ਅਤੇ ਅੱਜ ਕਈ ਦਿਨਾਂ ਬਾਅਦ ਆਪਾਂ ਵਲੋਗ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ, ਅਤੇ ਸੋ ਤੁਸੀਂ ਬਣੇ ਰਹੋ ਵਲੋਗ ਦੇ ਨਾਲ। ਹੈਲੋ।
ਹੈਲੋ।
ਕੇਂਦਰ, ਕੀ ਹਾਲ ਆ?
ਕੀ ਹਾਲ ਆ?
ਸਤਿ ਸ਼੍ਰੀ ਅਕਾਲ ਕਰ ਦਿਓ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ। ਕਿੱਥੇ ਚੱਲਿਆ ਮੇਰਾ ਪੁੱਤ ਤਿਆਰ ਹੋ ਕੇ? ਕਿੱਥੇ ਚੱਲਿਆ?
ਨਾਨੇ।
ਕਿਹੜੇ ਵਾਂਢੇ?
ਮੂੰਹ ਧੋਣ।
ਹੈਂ?
ਮੂੰਹ ਧੋਣ।
ਖੂਨ ਚੜਾਉਣ, ਖੂਨ ਦਾ ਟੀਕਾ ਲਵਾਉਣ, ਹਨਾ? ਉਹ ਤਾਨ ਵੀ ਆ ਗਿਆ। ਹੈਂ? ਟੁੱਟ ਗਈ ਆ? ਕਿੰਨੇ ਤੋੜੀ ਆ?
ਆਪੇ।
ਇਹ ਮੇਰੇ ਤੋਂ ਟੁੱਟੀ ਪੁੱਤ ਰਾਤੀ। ਤਾਨ, ਹੈਲੋ, ਹੈਲੋ ਕਰ ਦੇ।
ਹੈਲੋ ਕਰ ਦੇ।
ਹੈਲੋ ਕਰ ਦੇ। ਇਹ ਟੁੱਟ ਗਈ ਪੁੱਤ, ਨਾ ਬਹਿ ਇਹਦੇ ਉੱਤੇ, ਨਾ ਬਹਿ। ਇਹ ਟੁੱਟੀ ਹੈ। ਚਲੋ ਉੱਥੇ ਕਮਰੇ 'ਚ ਚਲੋ, ਮੈਂ ਰੋਟੀ ਲੈ ਕੇ ਆਉਂਦੀ ਹਾਂ।
ਮੈਂ ਨਹੀਂ ਆਈ, ਨਹੀਂ।
ਉਹ ਤੂੰ ਸਾਹਮਣੇ ਖਲੋਵੇਂਗਾ ਨਾ, ਫਿਰ ਤੇਰੀ ਵੀਡੀਓ ਆਊਗੀ। ਹਾਂ, ਹੈਲੋ ਕਰ ਦੇ, ਸਤਿ ਸ਼੍ਰੀ ਅਕਾਲ ਕਰ ਦੇ। ਲਓ ਜੀ, ਟਾਈਮ ਹੋ ਗਿਆ ਸੀ ਇੱਥੇ 8:30 ਵਜੇ ਦਾ ਤੇ ਬੱਚਿਆਂ ਨੂੰ ਮੈਂ ਰੈਡੀ ਕਰ ਦਿੱਤਾ ਸੀ ਤੇ ਕੱਪੜੇ ਮੈਂ ਕੱਢ ਕੇ ਹੰਘਾਲ ਕੇ ਸੁਕਾ ਕੇ ਰੱਖ ਲਏ ਸੀ, ਬਟ ਹਲੇ ਸੁੱਕਣੇ ਪਾਉਣ ਵਾਲੇ ਸੀ। ਤੇ ਸਵੇਰੇ ਸਵੇਰੇ ਤੁਹਾਨੂੰ ਪਤਾ ਇੰਨੀ ਭੁੱਖ ਤਾਂ ਲੱਗਦੀ ਨਹੀਂ ਆ, ਤੇ ਇਸ ਕਰਕੇ ਰਾਤ ਦੇ ਤਿੰਨ ਚਾਰ ਫੁਲਕੇ ਵਧੇ ਹੋਏ ਸੀ, ਉਹ ਗਰਮ ਕਰਕੇ ਅਸੀਂ ਖਾ ਲਏ, ਕਿਉਂਕਿ ਅਸੀਂ ਜਾਣਾ ਸੀ ਸਿਕੰਦਰ ਦੀ ਦਵਾਈ ਲੈਣ। ਤੇ ਇਹਨੂੰ ਨਾ ਖੂਨ ਬਣਾਉਣ ਦੇ ਟੀਕੇ ਚੜ੍ਹਨ ਡਏ ਆ, ਇਹਦਾ ਤੀਜਾ ਟੀਕਾ ਵਾ, ਦੋ ਅਸੀਂ ਪਹਿਲਾਂ ਚੜ੍ਹਾ ਲਏ ਸੀ, ਹਫ਼ਤੇ ਹਫ਼ਤੇ ਬਾਅਦ ਚੜ੍ਹਦੇ ਆ। ਤੇ ਇਹ ਤਿੰਨੋਂ ਪਿਓ ਪੁੱਤ ਬੈਠ ਕੇ ਤੇ ਰੋਟੀ ਖਾਣ ਡਏ ਸੀ ਤੇ ਮੈਂ ਇਹਨਾਂ ਨੂੰ ਗਰਮ ਕਰਕੇ ਦੇਣ ਡਈ ਸੀ। ਮੈਂ ਹਲੇ ਨਹਾਉਣਾ ਸੀ, ਇਹ ਤਿੰਨੋਂ ਤਿਆਰ ਹੋ ਕੇ ਬੈਠੇ ਸੀ। ਤੇ ਲਓ ਜੀ, ਮੈਂ ਵੀ ਨਹਾ ਧੋ ਕੇ ਰੈਡੀ ਹੋ ਗਈ ਸੀ ਤੇ ਜਿਹੜੇ ਮੈਂ ਕੱਪੜੇ ਧੋਤੇ ਸੀ, ਬਾਹਰ ਮੈਂ ਇਸ ਕਰਕੇ ਨਹੀਂ ਪਾਏ ਕਿਉਂਕਿ ਤੁਹਾਨੂੰ ਪਤਾ ਮੀਂਹ ਹਨੇਰੀ ਦਾ ਕੋਈ ਪਤਾ ਨਹੀਂ ਹੁੰਦਾ, ਤੇ ਫਿਰ ਮੈਂ ਅੰਦਰ ਹੀ ਪੱਖੇ ਥੱਲੇ ਖਿਲਾਰ ਦਿੱਤੇ ਮੰਜਿਆਂ 'ਤੇ। ਲਓ ਜੀ, ਅਸੀਂ ਨਿਕਲ ਗਏ ਹਾਂ ਸ਼ਹਿਰ ਵੱਲ ਨੂੰ, ਪੱਟੀ ਜਾਣਾ ਸੀ। ਲਓ ਜੀ, ਆਪਾਂ ਪਹੁੰਚ ਗਏ ਹਾਂ ਹੌਸਪੀਟਲ ਤੇ ਸਿਕੰਦਰ ਨੂੰ ਇੰਜੈਕਸ਼ਨ ਵੀ ਲੱਗ ਚੁੱਕਿਆ ਹੈ। ਇਹ ਹੱਥ ਦੀ ਨਾੜ ਦੇ ਵਿੱਚ ਲੱਗਾ ਹੈ ਤੇ ਇਹਨੂੰ ਪੂਰੇ 4 ਘੰਟੇ ਲੱਗਣੇ ਆ ਚੜ੍ਹਨ 'ਤੇ, ਕਿਉਂਕਿ ਉਹ ਖੂਨ ਬਣਾਉਣ ਵਾਲਾ ਇੰਜੈਕਸ਼ਨ ਆ। ਵੈਸੇ ਇੱਦਾਂ ਮਤਲਬ ਬਹੁਤ ਜ਼ਿਆਦਾ ਘੱਟ ਖੂਨ ਆ, 5 ਗ੍ਰਾਮ ਸਾਰਾ ਖੂਨ ਸੀ। ਤੇ ਵੈਸੇ ਇਹ ਤੀਸਰਾ ਟੀਕਾ ਵਾ ਤੇ ਪਰ ਜਿੱਦਣ ਅਸੀਂ ਪਹਿਲਾ ਟੀਕਾ ਲਵਾਉਣਾ ਸੀ, ਇਹਦੇ ਖੂਨ ਦਾ ਵੀ ਪਤਾ ਕੀਤਾ, ਪਰ ਓ ਪੋਜ਼ੀਟਿਵ ਸੀ, ਸਾਨੂੰ ਕਿਤਿਓਂ ਨਹੀਂ ਮਿਲਿਆ। ਤੇ ਇਸ ਕਰਕੇ ਫਿਰ ਸਾਨੂੰ ਇੰਜੈਕਸ਼ਨ ਹੀ ਲਗਵਾਉਣੇ ਪਏ। ਚਾਰ ਇੰਜੈਕਸ਼ਨ ਲੱਗਣੇ ਆ, ਤੀਸਰਾ ਵਾ ਤੇ ਇੱਕ ਹੀ ਰਹਿ। ਇੱਥੇ ਸੁਲਤਾਨ ਆਪਣੀ ਪੂਰੀ ਮਸਤੀ ਕਰਨ ਦਿਆ ਸੀ, ਪਰ ਮੈਨੂੰ ਬਿਠਾ ਕੇ ਰੱਖਿਆ ਹੋਇਆ ਕਿ ਇੱਧਰ ਉੱਧਰ ਨਾ ਭੱਜੇ। ਤੇ ਲਓ ਜੀ, ਸਿਕੰਦਰ ਇੱਥੇ ਲੱਗ ਪਿਆ ਸੀ ਫੋਨ ਦੇਖਣ, ਕਿਉਂਕਿ ਬੱਚੇ ਨੇ ਕਿਸੇ ਤਾਂ ਆਹਰੇ ਲੱਗਣਾ ਆ। ਤੇ ਇੱਥੇ ਇਹਨਾਂ ਨੇ ਬੈੱਡ ਚੇਂਜ ਕਰ ਲਿਆ ਸੀ। ਕਾਫੀ ਟਾਈਮ ਹੋ ਗਿਆ, ਮੇਰੇ ਖਿਆਲ ਨਾਲ 2 ਘੰਟੇ ਹੋ ਗਏ ਸੀ, 1 ਘੰਟਾ ਹੀ ਰਹਿ ਗਿਆ ਸੀ ਬਸ ਬੋਤਲ ਚੜ੍ਹਨ ਦੇ ਵਿੱਚ, ਇੰਜੈਕਸ਼ਨ ਚੜ੍ਹਨ ਦੇ ਵਿੱਚ। ਤੇ ਲਓ ਜੀ, ਇੱਥੇ ਸੁਲਤਾਨ ਨੂੰ ਨੀਂਦ ਵੀ ਆਉਣ ਡਈ ਸੀ, ਪਰ ਮੈਨੂੰ ਸੌਣ ਨਹੀਂ ਦਿੱਤਾ, ਕਿਉਂਕਿ ਮਤਲਬ ਇਹਨੇ ਘਰੇ ਜਾ ਕੇ ਨਾ ਮੈਨੂੰ ਬਹੁਤ ਜ਼ਿਆਦਾ ਤੰਗ ਕਰਨਾ, ਫਿਰ ਇਹਨੇ ਘਰੇ ਵੀ ਨਹੀਂ ਸੌਣਾ। ਪਰ ਘਰੇ ਆਣ ਕੇ ਵੀ ਨਹੀਂ ਸੁੱਤੇ, ਕਿਉਂਕਿ ਇਹਨਾਂ ਨੇ ਰਾਹ ਦੇ ਵਿੱਚ ਮੋਟਰਸਾਈਕਲ 'ਤੇ ਆਪਣੀ ਨੀਂਦ ਹੀ ਜਿਹੜੀ ਪੂਰੀ ਕਰ ਲਈ ਦੋਵਾਂ ਭਰਾਵਾਂ ਨੇ, ਤੇ ਮੈਨੂੰ ਬਹੁਤ ਜ਼ਿਆਦਾ ਤੰਗ ਕੀਤਾ। ਤੇ ਇੱਥੇ ਇਹਨਾਂ ਨੇ ਆਪਣਾ ਬੈੱਡ ਸੀ ਜਿਹੜਾ ਚੇਂਜ ਕਰ ਲਿਆ, ਕਿਉਂਕਿ ਸਿਕੰਦਰ ਦੇ ਪਾਪਾ ਉੱਥੇ ਜਾ ਕੇ ਬੈਠੇ। ਫਿਰ ਸਿਕੰਦਰ ਵੀ ਜਿੱਦ ਕਰਨ ਲੱਗ ਪਿਆ ਕਿ ਮੈਂ ਵੀ ਉਹਨਾਂ ਦੇ ਕੋਲ ਹੀ ਜਾਣਾ ਵਾ, ਤੇ ਇਸ ਕਰਕੇ ਫਿਰ ਉਹਨੂੰ ਉੱਥੇ ਹੀ ਪਾਉਣਾ ਪਿਆ। ਤੇ ਲਓ ਜੀ, ਬਸ ਥੋੜ੍ਹੀ ਜਿਹੀ ਰਹਿ ਗਈ ਹੈ, ਮਤਲਬ 10 ਕੁ ਮਿੰਟ ਹੋਰ ਲੱਗਣੇ ਆ। ਤੇ ਸਿਕੰਦਰ ਜਿਹੜਾ ਲੰਮੇ ਪੈ ਪੈ ਕੇ ਅੱਕ ਕੇ ਤੇ ਬੈਠ ਗਿਆ ਸੀ। ਅਸੀਂ ਇਹ ਬੋਤਲ ਚੜ੍ਹਨ ਲੱਗੀ ਸੀ 11 ਵਜੇ, 9 ਵਜੇ ਅਸੀਂ ਘਰੋਂ ਤੁਰੇ ਸੀ, 10 ਵਜੇ ਪਹੁੰਚੇ ਸੀ। ਤੇ ਮਤਲਬ 1 ਘੰਟਾ ਸਾਨੂੰ ਉੱਥੇ ਹੋਸਪਿਟਲ 'ਚ ਲੱਗ ਗਿਆ ਚੈੱਕਅਪ ਕਰਾਉਣ 'ਤੇ। ਤੇ 11 ਵਜੇ ਇਹਨੂੰ ਲੱਗੀ ਸੀ ਤੇ 12, 1 ਤੇ 2 ਵਜੇ ਤੱਕ ਮਤਲਬ ਚੜ੍ਹ ਗਈ ਸੀ ਇਹਨੂੰ। 2 ਵਜੇ ਤੱਕ ਅਸੀਂ ਐਂ ਬਿਲਕੁਲ ਫ੍ਰੀ ਹੋ ਗਏ ਸੀ। ਤੇ ਸਾਨੂੰ ਭੁੱਖ ਵੀ ਹੁਣ ਬਹੁਤ ਜ਼ਿਆਦਾ ਲੱਗੀ ਸੀ, ਕਿਉਂਕਿ ਅਸੀਂ ਸਵੇਰ ਦੇ ਘਰੋਂ ਨਿਕਲੇ ਹੋਏ ਸੀ ਤੇ ਸਵੇਰ ਦੇ ਦੋ ਦੋ ਫੁਲਕੇ ਖਾ ਕੇ ਅਸੀਂ ਘਰੋਂ ਨਿਕਲੇ ਸੀ, ਇਸ ਕਰਕੇ ਸਾਨੂੰ ਬਹੁਤ ਜ਼ਿਆਦਾ ਭੁੱਖ ਲੱਗ ਗਈ ਸੀ। ਮੈਂ ਤਾਂ ਉਹ ਵੀ ਨਹੀਂ ਸੀ ਖਾਧੀ, ਤੁਹਾਨੂੰ ਸੱਚ ਦੱਸਾਂ, ਸਵੇਰੇ ਮੈਂ ਰੋਟੀ ਨਹੀਂ ਖਾ ਕੇ ਗਈ। ਤੇ ਇੱਥੇ ਫਿਰ ਮੇਰਾ ਦਿਲ ਕਰ ਆਇਆ ਭਟੂਰੇ ਖਾਣ ਨੂੰ, ਮੇਰਾ ਹੀ ਦਿਲ ਕੀਤਾ ਸੀ। ਤੇ ਫਿਰ ਮੈਂ ਇਹਨਾਂ ਨੂੰ ਕਿਹਾ ਕਿ ਆਪਾਂ ਭਟੂਰੇ ਤੇ ਛੋਲੇ ਖਾ ਲੈਂਦੇ ਹਾਂ, ਬਹੁਤ ਸਵਾਦ ਬਣੇ ਸੀ, ਨਾਲੇ ਭੁੱਖ ਮਿਟ ਜੂਗੀ ਆਪਣੀ। ਤੇ
ਕਿੱਥੇ ਚੱਲੇ, ਕਿੱਥੇ ਚੱਲੇ?
ਕਿੱਥੇ ਚੱਲੇ ਜੇ?
ਕਿੱਥੇ?
ਮਾਂਡੇ ਦੇ।
ਮਾਂਡੇ ਕੀ, ਬਾਬੇ ਚੱਲੇ ਆ ਅੱਡੇ ਤੇ।
ਅੱਡੇ ਦੇ, ਅੱਡੇ ਦੇ ਥੱਲੇ, ਅੱਡੇ ਦੇ ਥੱਲੇ। ਕਿੱਥੇ ਆ ਮਾਮਾ?
ਚੱਲੀਏ, ਤੁਰ ਕੇ ਜਾਣਾ ਕਿ ਲੈ ਕੇ ਜਾਣਾ?
ਮਾਮਾ, ਕਿੱਥੇ ਆ?
ਤੁਰ ਕੇ ਚੱਲੀਏ।
ਲਿਖਾ। ਹੈਲੋ।
ਹੈਲੋ। ਚਲੋ ਮੋੜੋ ਵਾਪਸ।
ਛੱਡਿਆ ਪੁੱਤ, ਛੱਡਿਆ, ਛੱਡਿਆ।